ਆ ਜੱਗ ਵਿੱਚ ਸੀਰ ਹੁੰਦਾ।
ਵਾਹ ਬਾਬਾ ਜੀ, ਬੋਲਣਾ ਬਹੁਤ ਜ਼ਿਆਦਾ ਜੀ। ਹੋਰ ਸੇਵਾ ਜੀ, ਕੀ ਹਾਲ ਹੈ ਜੀ? ਕਰਿਆ ਸੇਵਾ ਜੀ। ਵਾਹ, ਰੰਗ ਬਰੰਗੇ ਚਾਵਲ ਜੀ ਹੈ। ਇਹ ਸਾਵਣ ਕਿੰਨੀ ਲੱਗਦਾ ਜੀ ਮੇਲਾ?
ਹਾਂਜੀ,
ਸਾਵਣ ਦੀ ਪੰਦਰਾਂ ਹਰ ਸਾਲ ਲੱਗਦਾ ਜੀ?
ਸਾਵਣ ਪੰਦਰਾਂ।
ਅੱਛਾ, ਠੀਕ, ਹਰ ਸਾਲ ਲੱਗਦਾ ਮੇਲਾ ਹੈ।
ਹਰ ਸਾਲ ਸਾਵਣ ਦੀ ਪੰਦਰਾਂ ਬੁੱਧਵਾਰ।
ਠੀਕ ਹੈ ਜੀ। ਹਾਂਜੀ, ਅੱਛਾ, ਹਰ ਸਾਲ ਸਾਵਣ ਦੀ ਪੰਦਰਾਂ।
ਪੰਦਰਾਂ ਨੂੰ ਹਰ ਸਾਲ।
ਪੁੱਤਰਾਂ ਬਿਨਾਂ ਜੱਗ ਤੇ ਜ਼ਿੰਦਗੀ ਅਧੂਰੀ ਹੈ, ਪੁੱਤਰ ਹੋਵੇ ਤਾਂ ਠੰਡੀਆਂ ਛਾਵਾਂ ਲੱਗਦੀਆਂ।
ਠੀਕ ਹੈ ਜੀ, ਵਾਹ ਜੀ, ਠੀਕ ਹੈ ਜੀ।
ਸੋ ਇੱਥੇ ਅਸੀਂ ਆਪਣੀ ਬਾਣੀ ਨੂੰ ਵਿਸਰਾਮ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਨੌਜਵਾਨ ਵੀਰ ਸੁਣ ਰਹੇ ਆ, ਸਾਡੇ ਸਪੀਕਰਾਂ ਵਾਲੇ ਭਾਈ ਸੁਣ ਰਹੇ ਆ, ਜਿਨ੍ਹਾਂ ਨੇ ਬਹੁਤ ਵਧੀਆ ਸੇਵਾਵਾਂ ਪ੍ਰਬੰਧਕ ਕਮੇਟੀ ਦਾ, ਮੇਲਾ ਕਮੇਟੀ ਦਾ, ਗ੍ਰਾਮ ਪੰਚਾਇਤ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਹੈ।
ਲੰਗਰ ਛਕ ਲਈ ਸੰਗਤ ਜੀ। ਜੈ ਬਾਬਾ, ਜੈ ਬਾਬਾ। ਅੱਛਾ ਜੀ, ਵਾਹ ਜੀ, ਠੀਕ ਹੈ, ਠੀਕ ਹੈ।
ਜਿਉਂਦੇ ਰਹਿਣ ਮੇਰੇ ਵੀਰ ਜਿਹੜੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਨਾਲੇ ਆ ਠੰਡੇ ਮੱਠਾ ਜਲ ਛਕਾ ਰਹੇ ਆ। ਸੋ ਸਾਰੇ ਵੀਰਾਂ ਦਾ ਧੰਨਵਾਦ ਆ। ਸੋ ਦਸ ਪੰਦਰਾਂ ਮਿੰਟਾਂ ਵਾਸਤੇ ਸਾਡੇ ਭੈਣ ਜੀ ਮਨਪ੍ਰੀਤ ਮੰਨੂ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰੀ ਲਵਾਉਣਗੇ। ਆਪਣੇ ਚੈਨਲ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੁਨੀਆ ਤੇ ਵਿਖਾ ਰਹੇ ਆ ਸਾਡੇ ਬਾਊ ਜੀ, ਬਹੁਤ ਧੰਨਵਾਦ ਉਹਨਾਂ ਦਾ ਵੀ ਜਿਹੜੇ ਆਪਣੇ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾ ਰਹੇ ਹੋ।
ਬਾਬੇ ਧੂੜਾ ਵਹਾਣਾ ਦਾ
ਸਾਡੇ ਵੀਰ ਜੀ ਅਗਲਾ ਪ੍ਰੋਗਰਾਮ ਸੰਗਤਾਂ ਨਾਲ ਪੇਸ਼ ਕਰਨਗੇ।
ਕੀ ਹਾਲ ਬਾਈ?
ਸਰਬ ਫੁੱਲਾਂ ਦੀ ਖਿਮਾ ਮਾਲਵੇ ਦੀ ਮਹਿਕ ਸਤਪਾਲ ਸਿੰਘ ਸਫਰੀ ਖਿਮਾ ਦੇ ਜਾਚਕਾ ਗੱਜ
ਬਾਬਾ ਕਿੱਥੇ ਬਾਬਾ ਆਪ?
ਬਾਬਾ ਮਿਹਰ ਪੂਰਾ ਹੋ ਗਿਆ,
ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਉਹ ਤੁਹਾਡਾ।
ਪੱਚੀ ਦਿਨ ਹੋ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਅੱਛਾ,
ਜੈ ਪੀਰਾਂ ਦੀ, ਜੈ ਸੱਚੀ ਸਰਕਾਰ ਦੀ। ਆ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਆਰ।
Hello hello.
ਲਓ ਜੀ, ਲੰਗਰ ਤਿਆਰ ਹੋ ਰਿਹਾ ਜੀ।
ਧੰਨ ਧੰਨ ਪੀਰ ਬਾਬਾ ਨੂਰ ਸ਼ਾਹ ਵਾਲੀ ਜੀ, ਉਹਨਾਂ ਦੇ ਸਾਲਾਨਾ ਜੋੜ ਮੇਲੇ ਤੇ ਆਈਆਂ ਹੋਈਆਂ
ਮਿੱਠੇ ਚਾਵਲ ਆਈ, ਮਿੱਠੇ ਚਾਵਲ ਨੇ। ਵਾਹ,
ਹੈਲੋ।
ਸਾਰੀਆਂ ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਹੋਣ ਜੀ।
ਬੜੀ ਸੇਵਾ ਕਰਦਾ ਮੁੰਡਾ ਜੀ ਬਹੁਤ ਜੀ, ਕੌੜਾ ਸਾਹਿਬ।
ਲੋ ਪ੍ਰਬੰਧਕਾਂ ਵੱਲੋਂ, ਸਰਪੰਚ ਸਾਹਿਬ ਵੱਲੋਂ, ਮੁੱਖ ਸੇਵਾਦਾਰ ਬਾਬਾ ਜੀ ਵੱਲੋਂ ਹੁਕਮ ਹੋਇਆ
ਹੈਲੋ, ਦਸ ਪੰਦਰਾਂ ਮਿੰਟ ਦਾ ਸਮਾਂ ਮਿਲਿਆ ਤਾਂ ਪੀਰਾਂ ਦੀ ਹਾਜ਼ਰੀ ਲਾਵਾਂਗੇ।
ਬਸ ਬਸ ਅੱਛਾ, ਖੋਲੋ ਫਿਰ। ਲਓ ਜੀ, ਠੰਡਾ ਜਲ ਵੀ ਤੇ ਨਾਲ ਆ ਵੇਖੋ।
ਹਾਂਜੀ।
ਪੀਰ ਮੇਰੇ ਦਾ ਮੇਲਾ ਆ ਗਿਆ, ਸੁਣ ਲੈ ਤੂੰ ਕੰਨ ਕਰਕੇ। ਪੀਰ ਮੇਰੇ ਦਾ ਮੇਲਾ ਆ ਗਿਆ, ਸੁਣ ਲੈ ਤੂੰ ਕੰਨ ਕਰਕੇ। ਦਰ ਪੀਰਾਂ ਦੇ ਜਾਂਦੀ ਸੰਗਤ ਝੰਡੇ ਹੱਥ ਵਿੱਚ ਫੜ ਕੇ, ਦਰਸ਼ਨ ਕਰ ਲਾਵੇ ਜਾ ਕੇ ਪੀਰ ਦੇ, ਜਾ ਕੇ ਪੀਰ ਦੇ ਦਰ ਤੇ ਦਰਸ਼ਨ ਕਰ ਲਾਵੇ ਜਾ ਕੇ ਪੀਰ ਦੇ ਦਰ ਤੇ।
ਪ੍ਰਧਾਨ ਸਾਹਿਬ, ਕੀ ਹਾਲ ਹੈ? ਤੇ ਗਏ ਨਹੀਂ ਉੱਥੇ? ਉਹ ਨਿਬੜ ਗਿਆ ਕੰਮ?
ਸਾਰੀ ਦੁਨੀਆ ਮਹਿਮਾ ਗਾਉਂਦੀ ਲਾਲਾਂ ਵਾਲੇ ਦੇ ਦਰ ਦੀ, ਸਾਰੀ ਦੁਨੀਆ ਮਹਿਮਾ ਗਾਉਂਦੀ ਪੀਰ ਮੇਰੇ ਦੇ ਦਰ ਦੀ।
ਹਾਂ ਹਾਂ। ਅੱਛਾ, ਮੈਂ ਤਾਂ ਹੁਣ ਚੱਲਿਆ ਸੀ। ਚਲੋ, ਤੁਹਾਡੇ ਕੋਲ ਗੱਲ ਕਰਦੇ ਆ।
ਸਾਰੀ ਮਿੱਠੀ ਬਾਣੀ ਹੋ ਗਈ ਸੁਣ ਸੁਣ ਨਾਰੂ ਭਰਦੀ, ਆਪਾਂ ਵੀ ਜਾਵਾਂਗੇ। ਕਿਹੜੀ ਗੱਲੋਂ ਡਰਦੀ ਨੀ, ਆਪਾਂ ਵੀ ਜਾਵਾਂਗੇ, ਕਿਹੜੀ ਗੱਲੋਂ ਡਰਦੀ।
ਜਾਂਦੇ ਪੈਦਲ ਬਹੁਤ ਭਗਤ ਨੇ ਨਾਮ ਬਾਬੇ ਦਾ ਜਪਦੇ, ਨੱਚ ਨੱਚ ਧੂੜਾਂ ਪੱਟਦੇ ਜਾਂਦੇ, ਨਾ ਅੱਕਦੇ ਨਾ ਥੱਕਦੇ, ਦਰਸ਼ਨ ਕਰ ਲਾਵੇ ਜਾ ਕੇ ਪੀਰ ਦੇ, ਜਾ ਕੇ ਪੀਰ ਦੇ ਦਰ ਤੇ ਦਰਸ਼ਨ ਕਰ ਲਾਵੇ ਜਾ ਕੇ ਪੀਰ ਦੇ ਦਰ ਤੇ।
ਕਈ ਯਾਤਰੀ ਜਾਣ ਬੱਸਾਂ ਤੇ, ਕਈ ਲਈ ਜਾਂਦੇ ਕਾਰਾਂ। ਕਈ ਯਾਤਰੀ ਜਾਣ ਬੱਸਾਂ ਤੇ, ਕਈ ਲਈ ਜਾਂਦੇ ਕਾਰਾਂ। ਰਸਤੇ ਦੇ ਵਿੱਚ ਭੀੜ ਭੜੱਕਾ, ਅਣਗਿਣ ਲੋਕ ਹਜ਼ਾਰਾਂ ਨੀ ਮੱਥਾ ਟੇਕਦੀਆਂ ਬਨ ਬਨ ਸੰਗਤ ਕਤਾਰਾਂ ਨੀ ਮੱਥਾ ਟੇਕਦੀਆਂ ਬਨ ਬਨ ਸੰਗਤ ਕਤਾਰਾਂ ਨੀ ਮੱਥਾ ਟੇਕਦੀਆਂ ਬਨ ਬਨ ਸੰਗਤ ਕਤਾਰਾਂ।
ਸਭ ਤੋਂ ਉੱਚਾ ਦਰ ਪੀਰ ਦਾ, ਸਭ ਦੇ ਮਨ ਭਾਵੇ, ਭਗਤਾਂ ਦੀ ਉਹ ਰੱਖਿਆ ਕਰਦਾ, ਪਾਪੀ ਮਾਰ ਮੁਕਾਵੇ ਤੇ ਦੁਖੀਆਂ ਦੇ ਦੁੱਖ ਕੱਟਦਾ। ਜੋ ਵੀ ਚੱਲ ਕੇ, ਜੋ ਵੀ ਚੱਲ ਕੇ ਆਵੇ ਨੀ ਦੁਖੀਆਂ ਦੇ ਦੁੱਖ ਕੱਟਦਾ, ਜੋ ਵੀ ਚੱਲ ਕੇ ਆਵੇ।
ਚੰਦ ਵਾਲੇ ਦੇ ਪੰਮੇ ਨੇ ਵੀ ਸੁੱਖ ਪੀਰ ਦੀ ਲਾਉਣੀ, ਰਲ ਕੇ ਉਹਦੇ ਨਾਲ ਮੰਨੂ ਨੇ ਕਰਦੇ ਜੋਤ ਜਗਾਉਣੀ ਨੀ। ਦਰ ਤੇ ਬਾਬੇ ਦੇ ਚੱਲ ਕੇ ਫੇਰੀ ਪਾਉਣੀ ਨੀ,
ਦਰਸ਼ਨ ਕਰ ਲਾਵੇ ਜਾ ਕੇ ਪੀਰ ਦੇ ਦਰ ਤੇ,
ਦਰ ਤੇ ਬਾਬੇ ਦੇ ਚੱਲ ਕੇ ਫੇਰੀ ਪਾਉਣੀ,
ਦਰਸ਼ਨ ਕਰ ਲਾਵੇ ਜਾ ਕੇ ਪੀਰ ਦੇ ਦਰ ਤੇ।
ਦਰ ਤੇ ਬਾਬੇ ਦੇ ਚੱਲ ਕੇ ਫੇਰੀ ਪਾਉਣੀ।
ਮੇਰੀ ਗੱਲ ਸੁਣੀ ਸਰਦਾਰਾ,
ਮੈਂ ਜਾਵਾਂ ਭਰੀ ਹੰਗਾਰਾ,
ਮੇਰੀ ਗੱਲ ਸੁਣੀ ਸਰਦਾਰਾ,
ਮੈਂ ਜਾਵਾਂ ਭਰੀ ਹੰਗਾਰਾ।
ਤੁਹਾਨੂੰ ਇੱਕ ਗੀਤ ਹੋਰ ਸੁਣਾ ਦਿੰਦਾ ਜੀ।
ਹੁਣ ਮਿਹਰ ਪੀਰ ਦੀ ਹੋ ਗਈ, ਹੁਣ ਮਿਹਰ ਪੀਰ ਦੀ ਹੋ ਗਈ ਤੇ ਕੰਮ ਚੱਲਿਆ ਸੋਹਣਾ ਵੇ, ਤੇ ਕੰਮ ਚੱਲਿਆ ਸੋਹਣਾ ਵੇ। ਆਪਾਂ ਪੀਰ ਦੇ ਡੇਰੇ ਮੱਥਾ ਟੇਕ ਕੇ ਆਉਣਾ ਵੇ, ਆਪਾਂ ਪੀਰ ਦੇ ਡੇਰੇ ਮੱਥਾ ਟੇਕ ਕੇ ਆਉਣਾ ਵੇ।
ਬਾਬੇ ਨੇ ਰੌਣਕ ਲਾਤੀ,
ਦੌਲਤ ਮੀਂਹ ਵਾਂਗੂ ਵਰਸਾਤੀ,
ਬਾਬੇ ਨੇ ਰੌਣਕ ਲਾਤੀ।
ਦੌਲਤ ਮੀਂਹ ਵਾਂਗੂ ਵਰਸਾਤੀ।
ਮੈਂ ਚੁੱਕੇ ਸੀ ਜੋ ਕਰਜ਼ੇ, ਮੈਂ ਚੁੱਕੇ ਸੀ ਜੋ ਕਰਜ਼ੇ, ਸਾਰੇ ਸਿਰ ਤੋਂ ਲਾਤੇ ਨੀ, ਸਾਰੇ ਸਿਰ ਤੋਂ ਲਾਤੇ ਨੀ। ਅਗਲੇ ਸਾਲ ਨੂੰ ਆਵਾਂਗੇ ਬਾਬੇ ਦਰ ਜਾ ਕੇ ਨੀ, ਅਗਲੇ ਸਾਲ ਨੂੰ ਆਵਾਂਗੇ ਪੀਰਾਂ ਦਰ ਜਾ ਕੇ ਨੀ।
ਵੇ ਆਏ ਸਾਲ ਤੂੰ ਕਰਦਾ ਰਹਿਣਾ ਆਲਾ ਟਾਲਾ ਵੇ,
ਕੀ ਕਰਾਂ ਕੰਮ ਖੇਤੀ ਦਾ ਵੀ ਹੁੰਦਾ ਬਾਲਾ ਏ,
ਵੇ ਆਏ ਸਾਲ ਤੂੰ ਕਰਦਾ ਰਹਿਣਾ ਆਲਾ ਟਾਲਾ ਵੇ।
ਕੀ ਕਰਾਂ ਕੰਮ ਖੇਤੀ ਦਾ ਵੀ ਹੁੰਦਾ ਬਾਲਾ ਏ।
ਹੁਣ ਮਿਹਰ ਪੀਰ ਦੀ ਹੋ ਗਈ, ਹੁਣ ਮਿਹਰ ਪੀਰ ਦੀ ਹੋ ਗਈ, ਝੱਲਿਆ ਛੱਡ ਦੇ ਰੋਣਾ ਵੇ, ਝੱਲਿਆ ਛੱਡ ਦੇ ਰੋਣਾ ਵੇ। ਆਪਾਂ ਪੀਰ ਦੇ ਡੇਰੇ ਮੱਥਾ ਟੇਕ ਕੇ ਆਉਣਾ ਵੇ, ਆਪਾਂ ਪੀਰ ਦੇ ਡੇਰੇ ਮੱਥਾ ਟੇਕ ਕੇ ਆਉਣਾ ਵੇ।
ਸੀਰੀ ਚਲ ਗਿਆ ਛੁੱਟੀ ਕਿਹੜਾ ਕੰਮ ਸੰਭਾਲੂਗਾ,
ਇਹ ਪਾਣੀ ਦੀ ਜਵਾਰੀ ਐਤਕੀ ਬਾਪੂ ਲਾ ਲੂਗਾ,
ਸੀਰੀ ਚਲ ਗਿਆ ਛੁੱਟੀ ਕਿਹੜਾ ਕੰਮ ਸੰਭਾਲੂਗਾ।
ਇਹ ਪਾਣੀ ਦੀ ਜਵਾਰੀ ਐਤਕੀ ਬਾਪੂ ਲਾ ਲੂਗਾ।
ਉਹਨੇ ਬੜੇ ਚਿਰਾਂ ਤੋਂ ਵੇਖਿਆ, ਉਹਨੇ ਬੜੇ ਚਿਰਾਂ ਤੋਂ ਵੇਖਿਆ ਨਾ ਕੰਮ ਹੱਥ ਨੂੰ ਲਾ ਕੇ ਨੀ, ਹੱਥ ਕੰਮ ਨੂੰ ਲਾ ਕੇ ਨੀ। ਅਗਲੇ ਸਾਲ ਨੂੰ ਆਵਾਂਗੇ ਪੀਰਾਂ ਦਰ ਜਾ ਕੇ ਨੀ, ਅਗਲੇ ਸਾਲ ਨੂੰ ਆਵਾਂਗੇ ਪੀਰਾਂ ਦਰ ਜਾ ਕੇ ਨੀ।
ਆਪਾਂ ਪੀਰ ਦੇ ਡੇਰੇ ਮੱਥਾ ਟੇਕ ਕੇ ਆਉਣਾ ਵੇ,
ਅਗਲੇ ਸਾਲ ਨੂੰ ਆਵਾਂਗੇ ਪੀਰਾਂ ਦਰ ਜਾ ਕੇ ਨੀ,
ਆਪਾਂ ਪੀਰ ਦੇ ਡੇਰੇ ਮੱਥਾ ਟੇਕ ਕੇ ਆਉਣਾ ਵੇ।
ਅਗਲੇ ਸਾਲ ਨੂੰ ਆਵਾਂਗੇ ਪੀਰਾਂ ਦਰ ਜਾ ਕੇ ਨੀ। ਇੱਕ ਆਇਆ ਸਾਧ ਵਡੇਰਾ ਨੀ, ਉਹਨੇ ਲਾਇਆ ਨਹਿਰ ਤੇ ਡੇਰਾ। ਇੱਕ ਆਇਆ ਸਾਧ ਵਡੇਰਾ ਨੀ, ਉਹਨੇ ਲਾਇਆ ਨਹਿਰ ਤੇ ਡੇਰਾ। ਤੇਰਾ ਮਸਲਾ ਹੱਲ ਹੋ ਜਾਣਾ ਉਹਦੇ ਦਰ ਤੇ ਚੱਲਾਂਗੇ, ਉਹ ਸ਼ਨੀਵਾਰ ਨੂੰ ਪੁੱਛ ਕੱਢਦਾ ਉਹਦੇ ਕੋਲ ਚੱਲਾਂਗੇ, ਸ਼ਨੀਵਾਰ ਨੂੰ ਪੁੱਛ ਕੱਢਦਾ ਉਹਦੇ ਕੋਲ ਚੱਲਾਂਗੇ।
ਤੁਸੀਂ ਗੱਲ ਮੰਨੋ ਜੀ ਮੇਰੀ, ਲਾਈਏ ਪੀਰਾਂ ਦੇ ਦਰ ਫੇਰੀ। ਤੁਸੀਂ ਗੱਲ ਮੰਨੋ ਜੀ ਮੇਰੀ, ਲਾਈਏ ਪੀਰਾਂ ਦੇ ਦਰ ਪਿਆਰੀ। ਸੁਖ ਜੁਸ ਲੱਖਣੀ ਮੇਰੀ, ਸੁਖ ਜੁਸ ਲੱਖਣੀ ਮੇਰੀ, ਐਵੇਂ ਧੱਕੇ ਖਾਈਏ ਨਾ। ਤੁਸੀਂ ਪੀਰ ਪਾਤਸ਼ਾਹ ਆਸ ਰੱਖੋ, ਕਿਸੇ ਦਰ ਤੇ ਜਾਈਏ ਨਾ। ਤੁਸੀਂ ਪੀਰਾਂ ਉੱਤੇ ਆਸ ਰੱਖੋ, ਕਿਸੇ ਦਰ ਤੇ ਜਾਈਏ ਨਾ।
ਬਵੰਜਾ ਸੌ ਰੁਪਈਆ ਮੰਗਿਆ ਨੀ ਬਾਬੇ ਸੂਲੀ ਉੱਤੇ ਟੰਗਿਆ। ਬਵੰਜਾ ਸੌ ਰੁਪਈਆ ਮੰਗਿਆ ਨੀ ਬਾਬੇ ਸੂਲੀ ਉੱਤੇ ਟੰਗਿਆ। ਇੱਕ ਮੁਰਗੀ ਤੇ ਇੱਕ ਬੋਤਲ ਨਾਲੇ ਢਾਲਾ ਲਾਉਣਾ ਜੀ। ਹਰ ਸ਼ਨੀਵਾਰ ਨੂੰ ਬਾਬੇ ਦੇ ਤੁਸੀਂ ਦਰ ਤੇ ਆਉਣਾ ਜੀ। ਸ਼ਨੀਵਾਰ ਨੂੰ ਬਾਬੇ ਦੇ ਤੁਸੀਂ ਦਰ ਤੇ ਆਉਣਾ ਜੀ। ਬਾਬਾ ਜੈ ਸਿੰਘ ਕਮੇਟੀ ਮੋਹਨ ਕੇ ਉਹਨਾਂ ਵੱਲੋਂ ਸੌ ਰੁਪਏ ਮਾਣ ਆਇਆ ਪੀਰਾਂ ਦੇ ਦਰਬਾਰ ਤੇ, ਤਹਿ ਦਿਲੋਂ ਸ਼ੁਕਰਗੁਜ਼ਾਰ, ਧੰਨਵਾਦ।
ਵੇ ਉਹ ਮੇਲੇ ਪੈਸੇ ਭੱਜ ਜਾਣਾ, ਵੇ ਆਪਣੇ ਪੱਲੇ ਕੁਝ ਨਹੀਂ ਪੈਣਾ। ਵੇ ਉਹ ਮੇਲੇ ਪੈਸੇ ਭੱਜ ਜਾਣਾ, ਵੇ ਆਪਣੇ ਪੱਲੇ ਕੁਝ ਨਹੀਂ ਪੈਣਾ। ਉਹਦਾ ਪਤਾ ਨਾ ਕੋਈ ਟਿਕਾਣਾ, ਉਹਦਾ ਪਤਾ ਨਾ ਕੋਈ ਟਿਕਾਣਾ, ਵੇ ਪਿੱਛੋਂ ਪਛਤਾਈਏ ਨਾ। ਤੁਸੀਂ ਪੀਰਾਂ ਉੱਤੇ ਆਸ ਰੱਖੋ, ਕਿਸੇ ਦਰ ਤੇ ਜਾਈਏ ਨਾ। ਪੀਰਾਂ ਉੱਤੇ ਆਸ ਰੱਖੋ, ਕਿਸੇ ਦਰ ਤੇ ਜਾਈਏ ਨਾ।
ਗੱਲ ਸੱਚੀ ਨਿਕਲੀ ਤੇਰੀ ਨੀ ਬਾਬਾ ਬਣ ਗਿਆ ਰਾਤ ਨੂੰ ਨੇਰੀ।
ਤੁਹਾਨੂੰ ਵਿਖਾਉਂਦੇ ਆ ਨਾ ਦੁਕਾਨਾਂ।
ਗੱਲ ਸੱਚੀ ਨਿਕਲੀ ਤੇਰੀ ਨੀ ਬਾਬਾ ਬਣ ਗਿਆ ਰਾਤ ਨੂੰ ਨੇਰੀ।
ਕਰਾਂਗਾ ਇੱਥੇ ਮੈਂ।
ਮੁਰਗੀ ਬੋਤਲ ਲੈ ਗਿਆ ਪੈਸੇ ਨਾਲੇ ਛਾਪ ਲਵਾ ਲਈ ਮੇਰੀ। ਨਾਲੇ ਛਾਪ ਲਵਾ ਲਈ ਮੇਰੀ, ਕਿੰਨੂੰ ਵਿਖਾਵਾਂਗੇ। ਪੀਰਾਂ ਦੇ ਘਰ ਤੇ ਜਾ ਕੇ ਆਪਾਂ ਫੁੱਲ ਬਖਸ਼ਾਵਾਂਗੇ। ਪੀਰਾਂ ਦੇ ਘਰ ਜਾ ਕੇ ਆਪਾਂ ਫੁੱਲ ਬਖਸ਼ਾਵਾਂਗੇ।
ਭਾਈ ਪ੍ਰਸ਼ਾਦ ਆਈ ਲੋ ਕਿਆ।
ਸੰਗ ਵਾਲੇ ਦੇ ਪੰਨੇ ਲਾਏ ਬਾਬੇ ਦੀ ਦਰ ਪਿਆਰੀ।
ਪਿੰਡ ਨਨਾਰੀ ਖੋਖਰ ਜੀ ਤੁਹਾਨੂੰ ਕਲਾਕਾਰ ਸੁਣਾਇਆ।
ਯਾ ਹੋਰ ਖਾਓ ਤਾਜ਼ੀਆਂ ਜਲੇਬੀਆਂ ਜੀ, ਬਹੁਤ ਵਧੀਆ ਕਰਾਰੀਆਂ ਜੀ, ਪਕੌੜੇ ਤਾਜ਼ੇ, ਸੱਤ ਲੱਗਿਆ ਤਾਜ਼ੀਆਂ ਜਲੇਬੀਆਂ ਕੱਢ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਵਾਹ ਜੀ, ਸਤਿ ਸ੍ਰੀ ਅਕਾਲ ਜੀ।
ਆਇਓ ਲੰਗਰ ਛਕੋ ਜੀ।
ਆਹ ਬਸ ਵੇਖੋ ਤਾਜ਼ੀਆਂ ਜਲੇਬੀਆਂ। ਇਹ ਜ਼ਮਾਨਾ ਚਾਲੂ ਕਰਾਇਆ ਡੇਢ ਵਜੇ, ਜਦੋਂ ਕਲਾਕਾਰ ਲੱਗਾ ਲੱਗਿਆ ਸਕੂਲ ਦੇ ਵਿੱਚ।